ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਚੱਬਾ ਪਿੰਡ ਸਗਰਾਣਾ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਹੈ ਜੀ। ਨਾਲ ਹੀ ਇਹ ਬੜਾ ਪਵਿੱਤਰ ਸਥਾਨ ਹੈ। ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਪਹਿਲੀ ਜੰਗ ਫਤਿਹ ਕੀਤੀ। ਔਰ ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਇਹ ਰੇਲਵੇ ਸਟੇਸ਼ਨ ਆ। ਇਸ ਜਗ੍ਹਾ ਤੇ ਟ੍ਰੇਨ ਰੁਕਿਆ ਕਰਦੀ ਸੀ। ਕੋਵਿਡ ਤੋਂ ਬਾਅਦ ਜਿਹੜਾ ਕਰੋਨਾ ਤੋਂ ਟ੍ਰੇਨ ਬੰਦ ਕਰ ਦਿੱਤੀ ਗਈ, ਕਿਉਂਕਿ ਦੂਜੇ ਪਾਸੇ ਸਾਹਮਣੇ ਗੁਰਦੁਆਰਾ ਟਾਹਲਾ ਸਾਹਿਬ ਆ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ। ਇੱਥੇ ਹਜ਼ਾਰਾਂ ਸੰਗਤਾਂ ਜਿਹੜੀਆਂ ਵਾ ਚੁਪਹਿਰਾ ਸਾਹਿਬ ਦੇ ਲਈ ਐਤਵਾਰ ਨੂੰ, ਸ਼ਨੀਵਾਰ ਨੂੰ ਰੌਣਕਾਂ ਲੱਗੀਆਂ ਹੁੰਦੀਆਂ। ਸੋ ਲੋਕਾਂ ਨੇ ਬੇਨਤੀ ਕੀਤੀ ਕਿ ਟ੍ਰੇਨ ਦੇ ਡੱਬੇ ਵਧਾ ਦਿੱਤੇ ਜਾਣ, ਸੰਗਤ ਜ਼ਿਆਦਾ ਵਾ। ਇੱਥੇ ਬੜੇ ਲੰਮੇ ਸਮੇਂ ਤੋਂ ਕਈ ਚਿੱਠੀਆਂ ਲਿਖੀਆਂ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਹਰ ਜਗ੍ਹਾ ਤੇ ਪਹੁੰਚ ਕੀਤੀ ਕਿ ਇਸ ਸਟੇਸ਼ਨ ਨੂੰ ਚਾਲੂ ਕਰ ਦਿੱਤਾ ਜਾਵੇ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇੱਧਰ ਥੋੜ੍ਹਾ ਜਿਹਾ ਸਰਕਾਰ ਜਿਹੜਾ ਵਾ ਧਿਆਨ ਦੇਵੇ, ਕਿਉਂਕਿ ਲੱਖਾਂ ਸ਼ਰਧਾਲੂ ਜਿੱਥੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਆਉਂਦੇ ਨੇ, ਕਈਆਂ ਕੋਲ ਆਪਣੀਆਂ ਗੱਡੀਆਂ ਨਹੀਂ ਹੈਗੀਆਂ, ਉਹ ਟ੍ਰੇਨ ਦੇ ਸਫ਼ਰ ਨਾਲ ਹੀ ਆਉਂਦੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਟ੍ਰੇਨ ਖੇਮਕਰਨ ਤੋਂ ਆਉਂਦੀ ਆ, ਅੰਮ੍ਰਿਤਸਰ ਤੋਂ ਜਾਂਦੀ ਆ, ਇੱਥੇ ਟ੍ਰੇਨ ਰੋਕੀ ਜਾਵੇ। ਉਧਰ ਦੇ ਵੀ ਚਾਲੀ ਪੰਤਾਲੀ ਪਿੰਡਾਂ ਨੂੰ ਜਿਹੜਾ ਲਾਹਾ ਮਿਲੂਗਾ, ਇੱਧਰੋਂ ਵੀ ਜਾ ਸਕਣਗੇ ਲੋਕ, ਇਹਦੇ ਨਾਲ ਰੇਲਵੇ ਦਾ ਰੈਵਨਿਊ ਵੀ ਵਧੂਗਾ, ਇਨਕਮ ਸੋਰਸਸ ਵਧੂਗੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਰੇਲਵੇ ਦੇ ਮਿਨਿਸਟਰ ਵੀ ਪੰਜਾਬ ਦੇ ਨੇ, ਇੱਧਰ ਧਿਆਨ ਦੇਣ, ਕਿਉਂਕਿ ਹਾਲਾਤ ਮੈਂ ਇੱਥੋਂ ਦੇ ਤੁਹਾਨੂੰ ਵਿਖਾ ਦਿੰਦਾ। ਇੱਥੇ ਲਗਭਗ ਜਿਹੜਾ ਵਾ ਰੇਲਵੇ ਸਟੇਸ਼ਨ ਦੇ ਬਿਲਡਿੰਗ ਹੱਲੇ ਠੀਕ ਆ, ਪਰ ਇਹਨੂੰ ਕੰਡਮ ਕਹਿ ਦਿੱਤਾ ਗਿਆ ਵਾ। ਇੱਥੇ ਕਿਸੇ ਵੇਲੇ ਰੌਣਕਾਂ ਲੱਗੀਆਂ ਹੁੰਦੀਆਂ ਸੀ। ਹੁਣ ਤੁਸੀਂ ਇੱਥੋਂ ਦੇ ਹਾਲਾਤ ਵੇਖ ਲਓ। ਇੱਥੇ ਕਿਸੇ ਸਮੇਂ ਬਹੁਤ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ ਇਹ ਰੇਲਵੇ ਸਟੇਸ਼ਨ ਤੇ। ਤੇ ਇਹ ਸੂਚੀ ਆ ਜਿੱਥੇ ਜਿੱਥੇ ਟ੍ਰੇਨ ਰੁਕਦੀ ਸੀ। ਇਹ ਵਿੰਡੋ ਆ ਜਿੱਥੋਂ ਟਿਕਟ ਮਿਲਦੀ ਸੀ। ਔਰ ਆ ਹਾਲਾਤ ਵੇਖ ਲਓ ਇੱਥੋਂ ਦੇ ਤੁਸੀਂ ਬਿਲਡਿੰਗ ਦੇ ਕਿੱਦਾਂ ਦੇ ਹੋ ਗਏ ਨੇ।
ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਰੇਲਵੇ ਸਟੇਸ਼ਨ ਨੂੰ ਜਲਦ ਤੋਂ ਜਲਦ ਚਾਲੂ ਕੀਤਾ ਜਾਵੇ। ਆ ਦੂਜੇ ਪਾਸੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਆ ਜੀ, ਜਿਸ ਜਗ੍ਹਾ ਤੇ ਮਾਤਾ ਸੁਲੱਖਣੀ ਜੀ ਨੂੰ ਪੁੱਤਾਂ ਦੀ ਦਾਤ ਮਿਲੀ ਸੀ। ਔਰ ਇਧਰਲੇ ਪਾਸੇ, ਦੂਜੇ ਪਾਸੇ ਜੇ ਜਾਈਏ ਤੇ ਉਧਰਲੇ ਬੰਨੇ ਗੁਰਦੁਆਰਾ ਟਾਹਲਾ ਸਾਹਿਬ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਲਦ ਤੋਂ ਜਲਦ ਸਟੇਸ਼ਨ ਨੂੰ ਚਾਲੂ ਕੀਤਾ ਜਾਵੇ ਤੇ ਇੱਥੇ ਟ੍ਰੇਨ ਰੋਕੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।